ਹਾਏ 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 ਹਾਏ। ਹਿੰਦੂ ਸ਼ਰਨਾਰਥੀਆਂ ਦੇ ਉੱਤੇ ਤਸ਼ੱਦਦ ਢਾਇਆ ਗਿਆ ਵਾ, ਉਹਦੇ ਸਬੰਧ ਦੇ ਵਿੱਚ ਅੱਜ ਮਹਿਲਾ ਮੋਰਚਾ ਨਾਲ ਰੋਸ ਮਾਰਚ ਕੱਢਿਆ ਜਾ ਰਿਹਾ ਵਾ। ਉੱਥੇ ਮੁਸਲਮਾਨਾਂ ਨੇ ਹਿੰਦੂਆਂ ਨੂੰ ਚੁਣ ਚੁਣ ਕੇ ਗੋਲੀਆਂ ਮਾਰੀਆਂ ਨੇ ਤੇ ਕਿਹਾ ਗਿਆ ਵਾ ਕਿ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿ ਦਿਓ, ਪਰ ਕਿੱਡੀ ਕੁ ਵੱਡੀ ਉਹ ਕਰਕੇ ਗਏ ਨੇ ਵੀ ਇੱਕ ਨਿਹੱਥਿਆਂ ਦੇ ਉੱਤੇ ਵਾਰ ਕਰਨਾ ਕਿੱਡੀ ਕੁ ਵੱਡੀ ਗੱਲ ਆ। ਮੁਸਲਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਸਲਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸਲਾਮੀ ਆਤੰਕਵਾਦ ਮੁਰਦਾਬਾਦ, ਮੁਸਲਮਾਨ ਮੁਸਲਮਾਨ, ਹਿੰਦੂ ਏਕਤਾ, ਹਿੰਦੂ ਏਕਤਾ।
ਫਤਿਹਗੜ ਚੂੜੀਆਂ 'ਚ ਰਵੀਕਰਨ ਸਿੰਘ ਕਾਹਲੋਂ ਦੀ ਅਗਵਾਈ 'ਚ ਰਾਸ਼ਟਰੀ ਸਵੈਮ ਮਹਿਲਾ ਸੰਗਠਨ ਵੱਲੋਂ ਪਾਕਿਸਤਾਨ ਅਤੇ ਅੱਤਵਾਦ ਵਿਰੁੱਧ ਕੀਤਾ ਗਿਆ ਜ਼ਬਰਦਸਤ ਰੋਸ ਪ੍ਰਦਰਸ਼ਨ। ਪਾਕਿਸਤਾਨ ਦੇ ਖਿਲਾਫ ਕੀਤੀ ਗਈ ਜੰਮ ਕੇ ਨਾਅਰੇਬਾਜ਼ੀ ਅਤੇ ਸਾੜਿਆ ਗਿਆ ਪਾਕਿਸਤਾਨ ਦਾ ਝੰਡਾ। ਪਹਿਲਗਾਮ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਹਾ ਰਵੀਕਰਨ ਕਾਹਲੋਂ ਅਤੇ ਹੋਰ ਆਗੂਆਂ ਨੇ। ਬੀਤੀ ਬਾਈ ਅਪ੍ਰੈਲ ਨੂੰ ਸ਼੍ਰੀਨਗਰ ਪਹਿਲਗਾਮ 'ਚ ਹੋਏ ਪਾਕਿਸਤਾਨੀ ਅੱਤਵਾਦੀ ਹਮਲੇ ਦੇ ਵਿਰੋਧ 'ਚ ਫਤਿਹਗੜ੍ਹ ਚੂੜੀਆਂ ਵਿਖੇ ਰਾਸ਼ਟਰੀ ਸਵੈਮ ਮਹਿਲਾ ਸੰਗਠਨ ਵੱਲੋਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪਾਕਿਸਤਾਨ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਅੱਜ ਦੇ ਰੋਸ ਪ੍ਰਦਰਸ਼ਨ 'ਚ ਭਾਜਪਾ ਦੇ ਸੀਨੀਅਰ ਆਗੂ ਅਤੇ ਹਲਕਾ ਇੰਚਾਰਜ ਰਵੀਕਰਨ ਸਿੰਘ ਕਾਹਲੋਂ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਹ ਰੋਸ ਮਾਰਚ ਫਤਿਹਗੜ੍ਹ ਚੂੜੀਆਂ ਦੇ ਤਲਾਬ ਵਾਲਾ ਮੰਦਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਪੁਰਾਣੇ ਬੱਸ ਅੱਡੇ ਵਿਖੇ ਸਮਾਪਤ ਹੋਇਆ, ਜਿੱਥੇ ਪਾਕਿਸਤਾਨ ਦਾ ਝੰਡਾ ਵੀ ਸਾੜਿਆ ਗਿਆ। ਇਸ ਮੌਕੇ ਰਵੀਕਰਨ ਸਿੰਘ ਕਾਹਲੋਂ, ਨਗੇਸ਼ ਬਾਵਾ ਅਤੇ ਮਹਿਲਾਵਾਂ ਆਗੂਆਂ ਨੇ ਪਹਿਲਗਾਮ ਘਟਨਾ ਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਾ ਕੀਤੀ ਅਤੇ ਪਾਕਿਸਤਾਨ ਅੱਤਵਾਦੀਆਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਗਈ।
ਕਰੋ ਸਿਆਪਾ ਹਾਏ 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 ਹਾਏ। ਪਾਕਿਸਤਾਨ ਮੁਸਲਮਾਨ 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 ਇਸਲਾਮੀ ਆਤੰਕਵਾਦ।
ਇਸਲਾਮੀ ਆਤੰਕਵਾਦ, ਪਾਕਿਸਤਾਨ, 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 ਇਸਲਾਮੀ ਆਤੰਕਵਾਦ, ਇਸਲਾਮੀ ਆਤੰਕਵਾਦ, ਮੁਸਲਮਾਨ, ਮੁਸਲਮਾਨ, ਹਿੰਦੂ ਏਕਤਾ, ਹਿੰਦੂ ਏਕਤਾ, ਹਿੰਦੂ ਏਕਤਾ।
ਬੀਤੇ ਦਿਨੀ ਪਹਿਲਗਾਮ ਵਿੱਚ ਅੱਤਵਾਦੀ ਹਮਲੇ ਵਿੱਚ ਸਤਾਈ ਦੇ ਕਰੀਬ ਅਹ, ਜੋ ਅਹ, ਇੱਕੋ ਧਰਮ ਦੇ ਲੋਕਾਂ ਦਾ ਕਤਲ ਕੀਤਾ ਗਿਆ ਅੱਤਵਾਦੀਆਂ ਵੱਲੋਂ, ਉਸ ਦੇ ਰੋਸ ਵਜੋਂ ਅੱਜ ਫਤਿਹਗੜ੍ਹ ਚੂੜੀਆਂ ਸਵੈਮ ਅਹ, ਮਹਿਲਾ ਵਿੰਗ ਵੱਲੋਂ ਅੱਜ ਇੱਕ ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰਾਂ 'ਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਵਿੱਚ ਬੀਜੇਪੀ ਦੇ ਸੀਨੀਅਰ ਆਗੂ ਰਵੀਕਰਨ ਸਿੰਘ ਕਾਹਲੋਂ ਵੀ ਜਿਹੜੇ ਉਹ ਪਹੁੰਚੇ ਅਤੇ ਇਸ ਮੌਕੇ ਮਹਿਲਾਵਾਂ ਵੱਲੋਂ ਅੱਤਵਾਦ ਅਤੇ ਪਾਕਿਸਤਾਨ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ ਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਇਸ ਅੱਤਵਾਦ ਨੂੰ ਕੁਚਲਣ ਵਾਸਤੇ ਪ੍ਰਧਾਨ ਮੰਤਰੀ ਜਾਂ ਸੈਂਟਰ ਸਰਕਾਰ ਵੱਲੋਂ ਕਦਮ, ਸਖਤ ਕਦਮ ਜਿਹੜੇ ਚੁੱਕਣੇ ਚਾਹੀਦੇ ਤੇ ਇਸ ਅੱਤਵਾਦ ਨੂੰ ਅਹ, ਕੁਚਲ ਦੇਣਾ ਚਾਹੀਦਾ ਤਾਂ ਜੋ ਅੱਗੇ ਤੋਂ ਕੋਈ ਅਜਿਹੀ ਘਿਨਾਉਣੀ ਹਰਕਤ ਨਾ ਕਰ ਸਕੇ। ਗੱਲਬਾਤ ਕਰਦੇ ਹਾਂ ਰਵੀਕਰਨ ਸਿੰਘ ਕਾਹਲੋਂ ਨਾਲ, ਮਹਿਲਾਵਾਂ ਨਾਲ, ਇੱਥੇ ਨਗੇਸ਼ ਜੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਤੇ ਹੋਰ ਜੋ ਆਗੂ ਨੇ, ਮਹਿਲਾਵਾਂ ਨੇ, ਉਹਨਾਂ ਨਾਲ ਅਹ, ਗੱਲਬਾਤ ਕਰਦੇ।
ਕੁਝ ਦਿਨ ਪਹਿਲਾਂ ਸ਼੍ਰੀਨਗਰ ਦੇ ਗੁਲਮ ਆਪਣਾ ਪਹਿਲਗਾਮ ਵਿਖੇ ਨਿਹੱਥੇ ਜਿਹੜੇ ਸਾਡੇ ਸੈਲਾਨੀ ਸੀ, ਪਾਕਿਸਤਾਨ ਦੇ ਅੱਤਵਾਦੀਆਂ ਨੇ, ਉੱਥੋਂ ਦੇ ਜਿਹੜੇ ਉਸ ਪਾਕਿਸਤਾਨ ਦੀ ਸਰਕਾਰ ਦੇ ਸ਼ਹਿ ਪ੍ਰਾਪਤ ਅੱਤਵਾਦੀ ਗਰੁੱਪ ਨੇ, ਉਹਨਾਂ ਨੇ ਆ ਕੇ ਧਰਮ ਦੇ ਨਾਮ ਤੇ ਜਿਹੜੇ ਹਿੰਦੂ ਸੀ ਉਹਨਾਂ ਨੂੰ ਸਾਰਿਆਂ ਨੂੰ ਵੱਖ ਕਰਕੇ ਤੇ ਮੌਤ ਦੀ ਘਾਟ ਤੇ ਉਤਾਰ ਦਿੱਤਾ ਸੀ। ਉਹਦੇ ਵਿਰੁੱਧ ਸਾਰਾ ਦੇਸ਼ ਜਿਹੜਾ ਵਾ ਉਹਦਾ ਸੋਗ ਮਨਾ ਰਿਹਾ। ਦੇਸ਼ ਦੇ ਵਿੱਚ ਸਾਰੇ ਹੀ ਹਰ ਧਰਮ ਜਿਹੜਾ ਵਾ ਉਹ ਇਹਦੀ ਨਿੰਦਾ ਕਰ ਰਿਹਾ ਤੇ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਸਾਡੀ ਕੇਂਦਰ ਦੇ ਵਿੱਚ ਸਰਕਾਰ ਆ। ਅਸੀਂ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਸਾਡੇ ਗ੍ਰਹਿ ਮੰਤਰੀ ਸ਼ਾਹ ਜੀ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਘਿਨਾਉਣੀ ਕਾਰਵਾਈ ਹੋਈ ਆ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਇਨਸਾਫ ਤਾਂ ਹੀ ਮਿਲੇਗਾ ਜੇ ਜਦੋਂ ਉਹਨਾਂ ਦੇ ਦੋਸ਼ੀਆਂ ਨੂੰ ਜਾਂ ਤੇ ਗੋਲੀ ਜਿਹੜੀ ਆ ਉਹਦਾ ਆਰਡਰ ਦੇਣ ਤੇ ਜਾਂ ਉਹਨਾਂ ਨੂੰ ਫੜ ਕੇ ਤੇ ਫਾਂਸੀ ਦੇ ਤਖਤਿਆਂ ਤੇ ਲਟਕਾਉਣ, ਕਿਉਂਕਿ ਦੇਖਿਆ ਜਦੋਂ ਮਨ ਸਾਰਿਆਂ ਦਾ ਦਹਿਲ ਗਿਆ ਸੀ, ਕਿਉਂਕਿ ਹਾਲਾਤ ਇਹੋ ਜਿਹੇ ਬਣਾ ਦਿੱਤੇ, ਹਰ ਧਰਮ ਦੇ ਜਾਤੀ ਵੰਡ ਕੇ ਧਰਮ ਜਿਹੜੇ ਹਿੰਦੂ ਸੀ ਉਹਨਾਂ ਨੂੰ ਕੱਢ ਕੱਢ ਕੇ ਤੇ ਉਹਨਾਂ ਦਾ ਜਿਸ ਤਰੀਕੇ ਦਾ ਨਾਲ ਕਤਲ ਕੀਤਾ ਗਿਆ ਵਾ। ਆਪਾਂ ਸਾਰਿਆਂ ਦੇਖਿਆ ਕਿ ਇੱਕ ਲੈਫਟੀਨੈਂਟ ਸੀ ਜਿਹਦਾ ਹਾਲੀ ਵਿਆਹ ਹੋਏ ਨੂੰ ਕੁਝ ਦਿਨ ਹੋਏ ਸੀ ਤੇ ਉਸ ਦੀ ਜਿਹੜੀ ਨਵ ਵਿਆਹਤਾ ਸੀ ਉਹ ਕਿਤਨਾ ਕੀਰਨੇ ਪਾ ਕੇ ਪ੍ਰਧਾਨ ਮੰਤਰੀ ਜੀ ਕੋਲੋਂ ਇਨਸਾਫ ਮੰਗ ਰਹੀ ਸੀ। ਤੇ ਮੈਂ ਇਹੋ ਹੀ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਪਾਕਿਸਤਾਨ ਦੇ ਸ਼ਹਿ ਪ੍ਰਾਪਤ ਅੱਤਵਾਦੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਆਪਣਾ ਦੇਸ਼ ਜਿਹੜਾ ਸ਼੍ਰੀਨਗਰ ਆ, ਇੱਕ ਸਾਡਾ ਕਹਿ ਲਈਏ ਕਿ ਇੱਕ ਜੰਨਤ ਆ ਜਿਹੜੀ ਆ, ਉਹਨੂੰ ਫਿਰ ਉਸੇ ਤਰ੍ਹਾਂ ਦਾ ਖੂਬਸੂਰਤ ਜੰਨਤ ਬਣਾਇਆ ਜਾਵੇ ਤੇ ਤਾਂ ਕਿ ਲੋਕ ਦਹਿਸ਼ਤ ਦੇ ਮਾਹੌਲ ਤੋਂ ਉੱਪਰ ਉੱਠ ਕੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਸਕਣ।
ਰਵੀਕਰਨ ਜੀ, ਇਹ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਦਹਿਸ਼ਤਗਰਦਾਂ ਦੇ?
ਮੈਂ ਤਾਂ ਚਾਹੁੰਦਾ ਵਾਂ ਕਿ ਪਾਕਿਸਤਾਨ ਨੂੰ ਦੱਸਣਾ ਚਾਹੀਦਾ ਵਾ, ਜਿਵੇਂ ਮੋਦੀ ਜੀ ਨੇ ਪਹਿਲੋਂ ਸਰਜੀਕਲ ਸਟ੍ਰਾਈਕ ਕਰਕੇ ਤੇ ਇਹਨਾਂ ਨੂੰ ਮੱਤ ਦਿੱਤੀ ਸੀ, ਤੇ ਹੁਣ ਫੇਰ ਮੱਤ ਦੇਣੀ ਚਾਹੀਦੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਬੰਦੇ ਨਹੀਂ ਬਣਨਾ ਜਿੰਨਾ ਚਿਰ ਇਹਨਾਂ ਨੂੰ ਮੱਤ ਨਾ ਮਿਲੇ।
ਰੋਕ ਲੈ ਦੋ ਮਿੰਟ ਇਹਨੂੰ ਕੀਤੀ। ਸਾਡਾ ਸਰਹੱਦੀ ਅਹ, ਸੂਬਾ ਪੰਜਾਬ, ਜੇ ਜੰਗ ਲੱਗਦੀ ਇੱਥੇ ਕਿਸ ਤਰ੍ਹਾਂ ਅਸਰ ਪਊਗਾ ਜੀ?
ਦੇਖੋ, ਹੁਣ ਪਹਿਲੀਆਂ ਵਾਲੀਆਂ ਜੰਗਾਂ ਦੀ ਟੈਕਨੀਕ ਖਤਮ ਹੋ ਗਈ ਆ। ਹੁਣ ਜੰਗ ਦਾ ਜਿਹੜਾ ਵਾ ਨਾ, ਹੁਣ ਮਿਜ਼ਾਈਲਾਂ ਹੀ ਇਹੋ ਜਿਹੀਆਂ ਡਿਵੈਲਪ ਹੋ ਗਈਆਂ ਨੇ ਕਿ ਜਿੱਥੋਂ ਦਾ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਛੱਡਿਆ ਜਾਊਗਾ, ਉਸ ਨਿਸ਼ਾਨੇ ਤੇ ਜਾ ਕੇ ਵੱਜਣੀ। ਮੇਰਾ ਖਿਆਲ ਹੈ ਪੰਜਾਬ ਦਾ ਨੁਕਸਾਨ ਹੋਣਾ, ਉਹ ਪਹਿਲੋਂ ਜਿਹੜੀ ਜੰਗ ਹੁੰਦੀ ਸੀ ਕਦਮਾਂ ਨਾਲ, ਜਦੋਂ ਲੋਕੀ ਪੈਦਲ ਲੜਦੇ ਸੀ, ਉਹ ਲੜਾਈ ਸੀ ਜਦੋਂ ਸਾਨੂੰ ਮਾਰ ਵੱਜਦੀ ਹੁੰਦੀ ਸੀ। ਹੁਣ ਮੇਰਾ ਖਿਆਲ ਹੈ ਕਿ ਭਾਰਤ 'ਚ ਇੰਨਾ ਹੈਗਾ ਵਾ ਤਗੜਾ ਮੁਲਕ ਕਿ ਪਾਕਿਸਤਾਨ ਦੀ ਹਿੰਮਤ ਹੀ ਨਹੀਂ ਪੈ ਸਕਣੀ ਕਿ ਉਹ ਸਾਡੇ ਦੇਸ਼ ਤੇ ਕੋਈ ਗੱਲ ਕਰ ਸਕਣ ਜਾਂ ਕੋਈ ਕਾਰਵਾਈ ਕਰ ਸਕਣ। ਅੱਜ ਕੇ ਤੌਰ ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਰੋਸਮਈ ਪ੍ਰਦਰਸ਼ਨ ਕਰਕੇ ਉਹਨਾਂ ਸਾਰੇ ਜਿਹੜੇ ਸਾਡੇ, ਮੈਂ ਕਹਿ ਰਹਾਂਗਾ ਕਿ ਸ਼ਹੀਦ ਹੀ ਹੋਏ ਨੇ, ਉਹਨਾਂ ਨੂੰ ਜਿਹੜੀ ਆ ਸ਼ਰਬਤ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਤੇ ਪਾਕਿਸਤਾਨ ਦੀ ਸਰਕਾਰ ਨੂੰ ਜਗਾਇਆ ਵਾ ਕਿ ਅਸੀਂ ਤੁਹਾਡੇ ਵਿਰੁੱਧ ਹਾਂ, ਤਗੜੇ ਹੋ ਕੇ ਲੜਾਂਗੇ।
ਅਹ ਬੀਤੇ ਦਿਨੀ ਅਹ ਘਿਨਾਉਣੀ ਹਰਕਤ ਕੀਤੀ ਗਈ, ਉਸ ਨੂੰ ਲੈ ਕੇ ਅੱਜ ਮਹਿਲਾਵਾਂ ਵੱਲੋਂ ਫਤਿਹਗੜ੍ਹ ਚੂੜੀਆਂ ਰੋਸ ਮਾਰਚ ਕੱਢਿਆ ਗਿਆ, ਕਿਸ ਤਰ੍ਹਾਂ?
ਬਹੁਤ ਮਾੜਾ ਹੋਇਆ ਹੈ। ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਬਹੁਤ ਅੱਤ ਚੁੱਕੀ ਹੈ। ਇਹਨਾਂ ਨੂੰ ਖਤਮ ਕਰਨਾ ਚਾਹੀਦਾ ਹੈ। ਹਿੰਦੂ ਧਰਮ ਸੰਗਠਨ, ਹਿੰਦੂ ਧਰਮ ਸੰਗਠਨ, ਏਕਤਾ ਸੰਗਠਨ, ਏਕਤਾ ਜਿੰਦਾਬਾਦ। ਇਹ ਸਾਰੇ ਮੁਸਲਮਾਨਾਂ ਨੂੰ ਖਤਮ ਕਰਨਾ ਚਾਹੀਦਾ ਹੈ। ਸਾਰੇ ਇਕੱਠੇ ਹੋ ਕੇ ਹਿੰਦੂ ਇਹਨਾਂ ਨੂੰ ਖਤਮ ਕਰ ਦੋ। ਇਹ ਕੰਮ ਨਹੀਂ ਹੋਣਾ ਚਾਹੀਦਾ। ਇਹ ਬਹੁਤ ਜ਼ਬਰਦਸਤ ਕੰਮ ਕੀਤਾ ਹੈ। ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਹੈ। ਜੋ ਪਹਿਲਾਂ ਹੋਇਆ ਤਾਂ ਬੰਗਲਾਦੇਸ਼ ਵਿੱਚ, ਉਹ ਵੀ ਬਹੁਤ ਮਾੜਾ ਹੋਇਆ ਹੈ। ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਬਹੁਤ ਗਲਤ ਕੀਤਾ ਹੈ। ਪਾਕਿਸਤਾਨ ਨੂੰ ਖਤਮ ਕਰੋ। ਹਿੰਦੂ ਸੰਗਠਨ ਜਿੰਦਾਬਾਦ, ਹਿੰਦੂ ਸੰਗਠਨ ਜਿੰਦਾਬਾਦ।
ਹਾਂਜੀ ਅਹ ਰਕੇਸ਼ ਜੀ, ਅੱਜ ਮਹਿਲਾਵਾਂ ਵੱਲੋਂ ਜ਼ਬਰਦਸਤ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਪਹਿਲਗਾਮ ਕਾਂਡ ਨੂੰ ਲੈ ਕੇ, ਕੀ ਦੇ
ਇਹਦੇ ਵਿੱਚ ਸਾਰੇ ਦੇਸ਼ ਵਿੱਚ ਇਸ ਗੱਲ ਦਾ ਰੋਸ ਹੈ, ਜੋ ਉਹਨਾਂ ਨੇ ਹਰਕਤ ਕੀਤੀ ਆ, ਕੱਲੇ ਕੱਲੇ ਵਿਅਕਤੀ ਨੂੰ ਇਹ ਪੁੱਛ ਕੇ ਕਿ ਹਾਂ ਵੀ ਤੂੰ ਕਿਹੜੀ ਜ- ਕਿਹੜੇ ਕਿਹੜਾ ਧਰਮ ਨਾਲ ਸੰਬੰਧਿਤ ਹੈ। ਫਿਰ ਅਗਰ ਕਿਸੇ ਨੇ ਜੇ ਕਹਿ ਵੀ ਦਿੱਤਾ ਤਾਂ ਉਸ ਦੀ ਕੱਪੜੇ ਲਾਹ ਕੇ, ਪੈਂਟ ਲਾਹ ਕੇ ਇੰਨੀ ਘਿਨਾਉਣੀ ਹਰਕਤ ਕੀਤੀ ਹੈ ਜਿਹੜਾ ਵੀ ਕਹਿਣ ਯੋਗ ਨਹੀਂ ਹੈਗੀ। ਜਿਹੜਾ ਕਿ ਸਾਡੇ ਦੇਸ਼ ਵਿੱਚ ਅਸੀਂ ਬਿਲਕੁਲ ਤਿਆਰ ਬੈਠੇ, ਸਾਡੇ ਪ੍ਰਧਾਨ ਮੰਤਰੀ ਜੀ ਇਸ ਦਾ ਬਦਲਾ ਪਹਿਲਾਂ ਵੀ ਲਿਆ ਵਾ, ਦੁਬਾਰਾ ਵੀ ਲੈਣਗੇ। ਲੇਕਿਨ ਰਾਸ਼ਟਰੀ ਸਵੈਮ ਸੰਘ ਵੱਲੋਂ ਰਾਸ਼ਟਰੀ ਸਵੈਮ ਸੰਘ ਵੱਲੋਂ ਸਾਰੇ ਜਿਹੜੇ ਅਸੀਂ ਤਿਆਰ ਬੈਠੇ ਆ, ਕਿਉਂਕਿ ਉਹ ਇਸ ਤੋਂ ਇਲਾਵਾ ਥੱਲੇ ਬਹੁਤ ਕੰਮ ਕਰਨ ਵਾਲਾ ਹੁੰਦਾ। ਗਰਾਊਂਡ ਤੇ ਅਸੀਂ ਲਿਸਟਾਂ ਬਣਾ ਰਹੇ ਆ, ਹਰ ਵਿਅਕਤੀ ਦੀ ਜਿਹੜੀ ਲਿਸਟ ਬਣਾ ਰਹੇ ਆ, ਜਿਹਦੇ ਵਿੱਚ ਉਸ ਦਾ ਗਰੁੱਪ ਨੋਟ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਕਿਤੇ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਤੇ ਬਾਰਡਰ ਬੈਲਟ ਹੋਣ ਕਰਕੇ ਇੱਥੇ ਇਹ ਕ- ਕਾਫੀ ਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਕਿਤੇ ਬਲੱਡ ਦੀ ਲੋੜ ਨਾ ਪਵੇ, ਕਿਤੇ ਰਾਸ਼ਨ ਦੀ ਲੋੜ ਨਾ ਪਵੇ। ਇਸ ਤਰ੍ਹਾਂ ਦਾ ਸਾਰਾ ਇੰਤਜ਼ਾਮ ਹੌਲੀ ਹੌਲੀ ਸਾਡੇ ਸੰਗਠਨ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਅ, ਸਥਿਤੀ ਤੇ ਪਤਾ ਨਹੀਂ ਆ ਵੀ ਕਦੋਂ ਲੜਾਈ ਵੀ ਲੱਗ ਸਕਦੀ ਹੈ ਇਸ ਮਸਲੇ ਵਿੱਚ। ਇਸ ਕਰਕੇ ਅਸੀਂ ਪ੍ਰਧਾਨ ਮੰਤਰੀ ਤੇ ਵਿਸ਼ਵਾਸ ਕਰਦੇ ਆ, ਜੋ ਫੈਸਲਾ ਲਏਗਾ ਦੇਸ਼ ਹਿੱਤ ਲਈ ਲਏਗਾ, ਸਾਡਾ ਸਾਰਾ ਦੇਸ਼ ਉਸ ਦੇ ਨਾਲ ਹੈ ਜੀ। ਕਾਰਵਾਈ ਜਿਸ ਤਰ੍ਹਾਂ ਦੀ ਪਹਿਲਾਂ ਕੀਤੀ ਦੀ ਹੈ, ਉਸ ਤੋਂ ਜ਼ਿਆਦਾ ਜ਼ਿਆਦਾ ਦਸ ਗੁਣਾ ਵਧੀਆ ਪ੍ਰਧਾਨ ਮੰਤਰੀ ਨੂੰ ਅਸੀਂ ਅਪੀਲ ਕਰਦੇ ਹਾਂ।
ਜੀ ਸਤਿ ਸ਼੍ਰੀ ਅਕਾਲ, ਗੁਰਪ੍ਰੀਤ ਕੌਰ, ਸੰਭਾਗ ਪੰਜਾਬ, ਸੰਭਾਗ ਮਹਿਲਾ ਪ੍ਰਮੁੱਖ। ਵੇਖੋ ਕਿ ਪਹਿਲਗਾਮ ਵਿੱਚ ਬਹੁਤ ਹੀ ਦੁਖਦਾਇਕ ਘਟਨਾ ਹੋਈ ਹੈ, ਜਿਹਦਾ ਸਾਨੂੰ ਤਹਿ ਦਿਲੋਂ ਅਫਸੋਸ ਆ। ਅਸੀਂ ਏਕਲ ਅਭਿਆਨ ਫਾਊਂਡੇਸ਼ਨ ਆਫ ਇੰਡੀਆ ਵੱਲੋਂ ਆਪਣੇ ਮਾਤਰ ਸ਼ਕਤੀ ਨਾਲ ਮਿਲ ਕੇ ਅਸੀਂ ਫਤਿਹਗੜ੍ਹ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਨਿਰਦੋਸ਼ਾਂ ਨੂੰ ਇਹਨਾਂ ਤੇ ਕਹਿਰ ਹੋਇਆ ਹੈ, ਉਹਨਾਂ ਨੂੰ ਸਜ਼ਾ ਦਿੱਤੀ ਜਾਏ। ਅਸੀਂ ਉਹਨਾਂ ਦੇ ਹੱਕ ਲਈ ਖੜੇ ਹਾਂ। ਇਹ ਤੇ ਅਸੀਂ ਸਾਰੇ ਜਾਣਦੇ ਕਿ ਬਹੁਤ ਹੀ ਦੁਖਦਾਇਕ ਘਟਨਾ ਵਾ। ਮਾਤਰ ਸ਼ਕਤੀ ਏਕਲ ਅਭਿਆਨ ਵੱਲੋਂ ਉਹਨਾਂ ਨੇ ਸਾਨੂੰ ਅੱਜ ਸਾਡੀ ਜ਼ਿੰਮੇਵਾਰੀ ਲਾਈ ਹੈ ਕਿ ਅਸੀਂ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰਨਾ। ਅੱਜ ਅਸੀਂ ਫਤਿਹਗੜ੍ਹ ਹਲਕੇ ਵਿੱਚ ਮਾਤਰ ਸ਼ਕਤੀ ਨਾਲ ਮਿਲ ਕੇ ਰੋਸ ਪ੍ਰਦਰਸ਼ਨ ਕਰ ਪ੍ਰਗਟ ਕਰਨ ਜਾ ਰਹੇ ਹਾਂ। ਹਾਂਜੀ, ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ।
ਕਿਸ ਤਰ੍ਹਾਂ ਦੀ ਅਹ, ਇਹਨਾਂ ਅੱਤਵਾਦੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਕਹਿੰਦੇ ਆ ਕਿ ਵੇਖੋ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਸੀ? ਬੇਕਸੂਰ ਹੀ ਹਨਾ। ਜਿਸ ਤਰ੍ਹਾਂ ਨਵਾਂ ਜੋੜਾ ਉੱਥੇ ਘੁੰਮਣ ਗਿਆ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ। ਅਸੀਂ ਕਹਿੰਦੇ ਆ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ।